ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਸੁਨੀਤਾ, ਪਿੰਡ ਰਾਂਝੇ ਦੇ ਕੋਠੇ ਤੋਂ ਸਰਪੰਚ ਚੁਣੀ ਗਈ ਹਾਂ। ਮੈਨੂੰ ਪਿੰਡ ਦੇ ਲੋਕਾਂ ਨੇ ਇੰਨਾ ਮਾਣ ਮ ਬਖਸ਼ਿਆ ਕਿ ਜਿਹੜਾ ਮੈਂ ਕਿ ਇੱਥੋਂ ਤੱਕ ਪਹੁੰਚੀ ਹੈ ਕਿ ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨੀ ਹੈ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਪਿੰਡ ਦਾ ਵਿਕਾਸ ਕਰਾਂਗੀ।
ਕਿਹੜੇ ਕਿਹੜੇ ਸਰਪੰਚ ਸਾਹਿਬ ਕੰਮ ਜਿਹੜੇ ਨੇ ਪਿੰਡ ਦੇ ਵਿੱਚ ਪੈਂਡਿੰਗ ਪਏ, ਜਿਹੜੇ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਸਰ, ਜਿੱਦਾਂ ਕਿ ਜੰਝ ਘਰ ਦਾ ਕੰਮ ਥੋੜ੍ਹਾ ਜਿਹਾ ਰਹਿ ਗਿਆ ਆ, ਉਹ ਕੰਪਲੀਟ ਕਰਨਾ ਹੈ। ਡੰਗੇ ਲਵਾਏ, ਜਿੱਦਾਂ ਕਿ ਬਲੇ ਲਵਾਏ, ਅਸੀਂ ਤੇਰ੍ਹਾਂ ਬਲੇ ਲਵਾਏ ਹੈ। ਫਿਰ ਕੀ ਹੋਰ ਛੋਟੇ ਛੋਟੇ ਜਿੱਦਾਂ ਕਿ ਕੰਮ ਜਿਹੜੇ ਰਹਿੰਦੇ ਆ, ਉਹ ਅਸੀਂ ਕਿ ਆਪਣੇ ਪਿੰਡ ਦਾ ਵਿਕਾਸ ਕਰੀਏ। ਜਿੱਦਾਂ ਕਿ ਹੁਣ ਬੱਚਿਆਂ ਦੀ ਗਰਾਊਂਡ ਹੈ ਜਿਹੜੀ, ਕਿ ਮੇਰੀ ਕੋਸ਼ਿਸ਼ ਤਾਂ ਇਹੀ ਹੈ ਕਿ ਬੱਚਿਆਂ ਦੀ ਗਰਾਊਂਡ ਬਣੇ, ਬੱਚੇ ਜਿਹੜੇ ਖੇਡਣ, ਜਿਹੜੇ ਇੱਧਰ ਉੱਧਰ ਫੋਨਾਂ ਦੇ ਵਿੱਚ ਲੱਗੇ ਰਹਿੰਦੇ ਆ। ਇਹ ਆ ਬੱਚਿਆਂ ਨੂੰ ਟਾਈਮ ਮਿਲੇ, ਖੇਡਣ ਦਾ ਟਾਈਮ ਮਿਲੇ, ਕਿਉਂਕਿ ਇੰਨਾ ਕੁ ਟਾਈਮ ਵੀ ਨਹੀਂ, ਮਾਂ ਪਿਓ ਦੇ ਛੱਡਦੇ ਫੋਨ, ਉਹਦੇ ਨਾਲ ਬੱਚਿਆਂ ਦਾ ਧਿਆਨ ਹੁੰਦਾ ਹੈ ਫੋਨਾਂ ਦੇ ਵਿੱਚ। ਅਤੇ ਅਸੀਂ ਕਹਿੰਦੇ ਕਿ ਗਰਾਊਂਡ ਬਣੇ, ਬੱਚੇ ਗਰਾਊਂਡ ਦੇ ਵਿੱਚ ਜਾ ਕੇ ਖੇਡਣ ਅਤੇ ਖੇਡਾਂ ਦੇ ਵਿੱਚ ਉਹਨਾਂ ਦਾ ਧਿਆਨ ਹੋਏ। ਜਿਵੇਂ ਮੈਂ ਕਹਿਣਾ ਚਾਹੁੰਦੀ, ਜਿਵੇਂ ਜਿਵੇਂ ਸਰਕਾਰ ਕੋਲੋਂ ਸਹੂਲਤਾਂ ਮਿਲੀ ਜਾਣਗੀਆਂ, ਮੈਂ ਅੱਗੇ ਤੋਂ ਅੱਗੇ ਕੰਮ ਕਰਵਾਵਾਂਗੀ।
ਜੀ ਵੀਰ ਜੀ, ਭੈਣ ਜੀ ਉਹਨਾਂ ਨੂੰ ਪਿੰਡ ਦੇ ਲੋਕਾਂ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੇ ਪਿੰਡ ਰਾਂਝੇ ਦੇ ਕੋਠੇ ਦਾ ਮੈਂ ਸਰਪੰਚ ਸੁਨੀਤਾ ਦੇਵੀ ਦੇ ਘਰੋਂ ਸਾਰੇ ਪਿੰਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਸ ਸਰਪੰਚੀ ਦਾ ਮੌਕਾ ਦਿੱਤਾ, ਔਰ ਜੋ ਵੀ ਪਿੰਡ ਦਾ ਵਿਕਾਸ ਹੈ ਅਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹਾਂ, ਕੀਤਾ ਵੀ ਹੈਗਾ, ਔਰ ਅੱਗੇ ਜਿਹੜੇ ਪੈਂਡਿੰਗ ਕੰਮ ਪਏ ਦੇ ਨੇ ਉਹ ਮੰਤਰੀ ਸਾਹਿਬ ਕੋਲ ਕਹਿ ਕੇ ਕਰਵਾਵਾਂਗੇ ਵਧੀਆ ਤਰੀਕੇ ਨਾਲ। ਮੰਤਰੀ ਸਾਹਿਬ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਹੈ ਇਸ ਪਿੰਡ ਨੂੰ ਤਿਆਰੀ ਵਿੱਚ ਲਿਆਉਣ ਵਾਸਤੇ, ਅਤੇ ਬਹੁਤ ਵਧੀਆ ਕੰਮ ਚੱਲ ਰਿਹਾ ਇਸ ਵਾਸਤੇ ਸਾਡੇ ਪਿੰਡ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਸੋ ਤੁਹਾਡੇ ਪਿੰਡ 'ਚ ਲੱਗਦਾ ਕੋਈ ਇੱਦਾਂ ਦੇ ਰਾਸ਼ਨ ਕਾਰਡ ਜਿਨ੍ਹਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਸੋ ਨਜਾਇਜ਼ ਰਾਸ਼ਨ ਕਾਰਡ ਹੀ ਬਣੇ ਹੁੰਦੇ ਆ, ਕੀ ਇੱਦਾਂ ਦੀ ਕੋਈ ਸਮੱਸਿਆ ਹੈ ਤੁਹਾਡੇ ਪਿੰਡ 'ਚ?
ਸਾਡੇ ਪਿੰਡ ਸਮੱਸਿਆ ਜਿਹੜੀ ਆ ਉਹ ਤਾਂ ਰਾਸ਼ਨ ਕਾਰਡ ਦੀ ਤਕਰੀਬਨ ਠੀਕ ਹੀ ਆ। ਕੁਝ ਇਸ ਤਰ੍ਹਾਂ ਦੇ ਹੈਗੇ ਨੇ ਘਰ ਜਿਨ੍ਹਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਅਜੇ ਤੱਕ, ਅਤੇ ਫਿਲਹਾਲ ਤਾਂ ਸਾਰੇ ਤਕਰੀਬਨ ਠੀਕ ਹੀ ਆ, ਵਧੀਆ ਬਹੁਤ ਤਰੀਕੇ ਨਾਲ ਰਾਸ਼ਨ ਕਾਰਡਾਂ ਦਾ ਕੰਮ ਚੱਲ ਰਿਹਾ ਸੀਗਾ। ਅਤੇ ਹੁਣ ਜਦੋਂ ਕੋਈ ਨਵੀਂ ਸਕੀਮ ਆਏਗੀ ਤਾਂ ਪਿੰਡਾਂ ਦੇ ਜ਼ਰੂਰ ਬਣਾਵਾਂਗੇ ਰਾਸ਼ਨ ਕਾਰਡ ਨਾਲ।
ਉਹ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਉਹ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਕਾਫੀ ਇਸ ਤਰ੍ਹਾਂ ਦੇ ਕੰਮ ਹੈਗੇ ਸੀਗਾ ਜਿਹੜੇ ਮਤਲਬ ਅਸੀਂ ਕੀਤੇ ਨੇ, ਪਿਛਲੀ ਪੰਚਾਇਤ ਨੇ ਵੀ ਕੀਤੇ ਹੋਣਗੇ, ਪਰ ਜਿੰਨਾ ਕੰਮ ਹੁਣ ਅਸੀਂ ਕਰ ਚੁੱਕੇ ਹਾਂ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹਾਂ।
ਹਾਂ।
ਸਰ, ਤੁਸੀਂ ਆਮ ਦੇਖਿਆ ਹੋਵੇਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਇੰਟਰ ਕਰੀਦਾ, ਸੋ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਉਹ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਸੋ ਬੱਚਿਆਂ ਵਾਸਤੇ ਖੇਡ ਦਾ ਜਿਹੜਾ ਮੈਦਾਨ ਵੀ ਹੁੰਦਾ, ਸੋ ਦਿੱਖ ਵਧੀਆ ਨਜ਼ਰ ਆਉਂਦੀ ਹੈ, ਸੋਹਣਾ ਲੱਗਦਾ ਪਿੰਡ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇਹੋ ਜਿਹੀ ਸਹੂਲਤ ਹੈਗੀ ਹੈ?
ਸਾਡੇ ਪਿੰਡ 'ਚ ਹਜੇ ਇਸ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਹੈਗੀ। ਪਹਿਲੇ ਹੈਗਾ ਸੀਗਾ ਉਹਦਾ ਜਿੰਮ ਦਾ ਸਮਾਨ ਅਤੇ ਉਹ ਹੁਣ ਖਰਾਬ ਪਿਆ ਵਾ, ਅਤੇ ਅਸੀਂ ਮੰਤਰੀ ਸਾਹਿਬ ਨਾਲ ਗੱਲ ਕਰਕੇ ਇਹ ਜਿੰਮ ਦੇ ਸਮਾਨ ਬਾਰੇ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਇਹ ਬੱਚਿਆਂ ਦਾ। ਔਰ ਲਾਈਟਾਂ ਬਾਰੇ ਜਿਹੜੀ ਗੱਲਬਾਤ ਆ ਕਿ ਉਹ ਲਾਈਟਾਂ ਦਾ ਮੰਤਰੀ ਸਾਹਿਬ ਨੇ ਕੀਤੀ ਆ, ਉਹਦੇ ਵਿੱਚ ਲਾਈਟਾਂ ਪਾਸ ਹੋਈਆਂ ਨੇ, ਦੇਖੋ ਹੁਣ ਕਦੋਂ ਤੱਕ ਲੱਗਦੀਆਂ ਨੇ ਜੀ।
ਜੀ।
ਪਾਰਕ ਬਾਰੇ ਕਰਾਂਗੇ ਗੱਲਬਾਤ।
ਜੀ ਸਰ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਲ ਪਾਏ ਜਾਂਦੇ ਆ, ਤੇ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ, ਅੱਜ ਤੱਕ ਸਾਡੇ ਤਾਂ ਠੀਕ ਆ, ਵਧੀਆ ਚੱਲ ਰਿਹਾ ਕੰਮ ਨਰੇਗਾ ਦਾ, ਉਹ ਕੋਈ ਨਜਾਇਜ਼ ਨਹੀਂ ਚੱਲ ਰਿਹਾ। ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ ਸਾਡੇ ਸੈਕਟਰੀ ਸਾਹਿਬ, ਜੋ ਜੋ ਵੀ ਕਰ ਰਹੇ ਸਰਪੰਚ ਸਾਹਿਬ, ਅਸੀਂ ਸਾਰੇ ਰਲ ਕੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਾਂ। ਕੋਈ ਇਸ ਤਰ੍ਹਾਂ ਦਾ ਨਹੀਂ ਹੈ।
ਜੀ ਸਰ, ਅ, ਤੁਸੀਂ ਵੇਖਿਆ ਹੋਵੇਗਾ ਪਿਛਲੇ ਅ, ਸਮੇਂ ਦੇ ਵਿੱਚ ਕੱਚੇ ਕੋਠੇ ਗ੍ਰਾਂਟਾਂ ਆਈਆਂ, ਪਰ ਨਵੇਂ ਫਾਰਮ ਭਰੇ ਗਏ ਨੇ। ਤੁਹਾਡੇ ਪਿੰਡ 'ਚ ਕਿੰਨੇ ਲੋਕਾਂ ਦੇ ਕੱਚੀਆਂ ਕੋਠੇ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ?
ਜਿਹੜੇ ਤੇ ਜਾਇਜ਼ ਆ ਅਸੀਂ ਭਰੇ ਆ, ਕੋਈ ਤਕਰੀਬਨ ਦਸ ਬਾਰਾਂ ਜਾਇਜ਼ ਭਰੇ ਨੇ, ਬਿਲਕੁਲ ਕੋਈ ਨਜਾਇਜ਼ ਨਹੀਂ ਹੈ ਸਾਡੇ ਵਿੱਚ ਚੱਲ ਰਿਹਾ। ਜਿਨ੍ਹਾਂ ਨੂੰ ਹੱਕ ਸਰਕਾਰ ਦੇ ਰਹੀ ਆ, ਉਹਨਾਂ ਦਾ ਜਿਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਦਵਾ ਰਹੇ ਅਸੀਂ, ਭਰੇ ਵੀ ਹੈਗੇ ਆ ਅਸੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ ਜੀ।
ਕਿੰਨੇ ਅ, ਕੱਚੇ ਕੋਠੇ ਗ੍ਰਾਂਟ ਆਏ ਤੁਹਾਡੇ ਪਿੰਡ?
ਹਾਂਜੀ,
ਕਿੰਨੇ ਕੱਚੇ ਕੋਠੇ ਗ੍ਰਾਂਟ ਆਏ ਤੁਹਾਡੇ ਪਿੰਡ?
ਸਾਡੇ ਪਿੰਡ ਜਿਹੜੀਆਂ ਪਹਿਲੀਆਂ ਗ੍ਰਾਂਟਾਂ ਤਾਂ ਕੋਈ ਨਹੀਂ ਮੇਰੇ ਖਿਆਲ ਆਈ ਹਜੇ, ਅਤੇ ਨਵੀਂ ਗ੍ਰਾਂਟ ਹੁਣ ਅਸੀਂ ਭਰੀਆਂ ਨੇ, ਦੇਖੋ ਸਰਕਾਰ ਕੀ ਉਪਰਾਲਾ ਕਰਦੀ ਉਹਨਾਂ ਵਾਸਤੇ।
ਜੀ ਸਰ, ਆਪਣੇ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਸਕੂਲ ਕਿੰਨਵੀਂ ਤੱਕ ਆ? ਤੁਹਾਨੂੰ ਲੱਗਦਾ ਕਿ ਇੱਥੇ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਾਡੇ ਨਾ ਸਾਰਾ ਮਿਡਲ ਕਲਾਸ ਤੱਕ ਪਿੰਡ ਮਾੜੀ ਦੇ ਵਿੱਚ ਸਕੂਲ ਹੈਗਾ, ਉੱਥੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਈ ਚੱਲ ਰਹੀ ਹੈ, ਐਸੀ ਗੱਲ ਨਹੀਂ ਕੋਈ ਵੀ, ਠੀਕ ਹੈ। ਜੇ ਕੋਈ ਸਾਨੂੰ ਲੱਗਦਾ ਹੋਏਗਾ ਤਾਂ ਅਸੀਂ ਜ਼ਰੂਰ ਸਰਕਾਰ ਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਹਾਂ, ਫਿਲਹਾਲ ਤਾਂ ਠੀਕ ਆ। ਹੋਰ ਸਕੂਲ ਵੀ ਜਿਹੜਾ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਇੱਕ ਜੰਗਲ ਹੀ ਆ, ਇੱਥੋਂ ਤਿੰਨ ਤਿੰਨ ਕਿਲੋਮੀਟਰ ਪੈਂਦਾ ਅਤੇ ਡੇਢ ਦੋ ਕਿਲੋਮੀਟਰ ਸਾਡੇ ਪਰਮਾਨੰਦ ਸਕੂਲ ਹੈ, ਉਹ ਵੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ।
ਸਰ, ਅ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂ, ਬਹੁਤ ਵਧੀਆ ਕੁਐਸਚਨ ਹੈ ਸਰ ਤੁਹਾਡਾ। ਉਹਨਾਂ ਵਾਸਤੇ ਅਸੀਂ ਕੁਝ ਗਰਾਊਂਡ ਬਾਰੇ ਸ ਸ ਆਪਣੇ ਮੰਤਰੀ ਸਾਹਿਬ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਐਜੂਕੇਸ਼ਨ ਬਾਰੇ ਵੀ ਗੱਲਬਾਤ ਕਰਾਂਗੇ ਵੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਐਜੂਕੇਸ਼ਨ ਦਿੱਤੀ ਜਾਵੇ। ਔਰ ਉਹਨਾਂ ਨੇ ਜੋ ਸਾਡੇ ਆਪਣੇ ਇਲੈਕਸ਼ਨਾਂ ਦੇ ਵਿੱਚ ਜੋ ਮਦਦ ਕੀਤੀ ਹੈ ਸਾਡੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਵੀ ਉਹਨਾਂ ਵਾਸਤੇ ਬਹੁਤ ਕੁਛ ਕਰਨ ਕਰਨੇ ਜਾ
ਕੀ ਸਰ, ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਪਰ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ ਤਾਂ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਪਰ ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ, ਸਾਡੇ ਵਾਸਤੇ ਸਾਰੇ ਸਾਂਝੇ ਨੇ, ਸਾਡੇ ਵਾਸਤੇ ਕੋਈ ਵੈਰੀ ਨਹੀਂ, ਕੋਈ ਵਿਰੋਧ ਨਹੀਂ ਹੈਗਾ। ਅਸੀਂ ਸਾਰਿਆਂ ਵਾਸਤੇ ਇੱਕ ਨਜ਼ਰ ਨਾਲ ਚੱਲਾਂਗੇ ਔਰ ਵਧੀਆ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕਰਾਂਗੇ ਆਪਣੇ ਤਰੀਕੇ ਦੇ ਨਾਲ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਤਕਰੀਬਨ ਸਾਡਾ ਪਿੰਡ, ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ, ਬਹੁਤ ਅੱਛੀ ਹੈ, ਇਸ ਨਸ਼ੇ ਤੋਂ ਰਹਿਤ ਨੇ, ਬਹੁਤ ਚੰਗੇ ਬੱਚੇ ਨੇ ਚੱਲ ਰਹੇ ਨੇ, ਐਸੀ ਗੱਲ ਨਹੀਂ ਹੈ। ਮੇਰਾ ਪਿੰਡ ਸਭ ਤੋਂ ਵਧੀਆ ਪਿੰਡ ਹੈ। ਇਹਦੇ ਵਿੱਚ ਜਿੰਨੇ ਵੀ ਬੱਚੇ ਮੈਂ ਵੇਖ ਰਿਹਾ, ਸਾਰਿਆਂ ਦੀ ਇੱਜ਼ਤ ਮਾਣ ਔਰ ਨਸ਼ਿਆਂ ਤੋਂ ਰਹਿਤ ਨੇ।
ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੇਖੋ ਜੀ, ਅਸੀਂ ਇਕੱਲੇ ਸ਼ੇਰ ਨਹੀਂ ਹੈਗੇ, ਪੂਰੇ ਪਿੰਡ ਨੇ ਸਾਨੂੰ, ਜਿੰਨੇ ਵੀ ਪਿੰਡ ਦੇ ਵੋਟਰ ਨੇ, ਇਹ ਸਭ ਸਰਪੰਚ ਨੇ। ਮੈਂ ਇਕੱਲਾ ਸਰਪੰਚ ਨਹੀਂ ਹੈਗਾ। ਜਿੰਨਾ ਵੀ ਵਿਕਾਸ ਹੋਏਗਾ ਪਿੰਡ ਦੀ ਨਿਗਰਾਨੀ ਦੇ ਵਿੱਚ ਹੋਏਗਾ, ਪਿੰਡ ਦੀ ਦੇਖ ਰੇਖ ਦੇ ਅੰਦਰ ਹੋਏਗਾ।